ਉਦੋਂ ਦੇਮ ਪਹਿਲਾਂ ਅਮਰਸਰ ਲੱਕੇ ਵਿੱਚ ਦੋ ਵਕਫਾ ਖਵਾਰਦਾਂ ਦੌਰਾਨ ਦੋ ਨੌਜਵਾਨਾਂ ਦਾ ਕਤਲ ਹੋ ਗਿਆ ਸੀ ਜਿਸ ਤੋਂ ਲੈ ਕੇ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਸੀ ਇਸ ਬੰਦੀ ਜਾਣਕਾਰੀ ਦਿੰਦੇ ਆ ਡੀਸੀਪੀ ਲਾਇਨ ਆਰਡਰ ਵਿਜੈ ਅਲਮ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਉਹਨਾਂ ਦੱਸਿਆ ਗਿਆ ਕਿ ਇੱਕ ਵਿਅਕਤੀ ਜੋ ਕਿ ਭੰਗੋੜਾ ਕਰਾਰ ਸੀ ਦਵਾਲੀ ਦੇ ਦਿਨਾਂ 'ਚ ਫਾਇਰਿੰਗ ਕਰਨ ਦਾ ਮਾਰਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਆ ਤੁਹਾਨੂੰ ਸੁਣਾਣੇ ਅਮਰਸਰ ਦੇ ਡੀਸੀਪੀ ਲਾਇਨ ਆਰਡਰ ਵਿਜੈ ਅਲਮ ਸਿੰਘ ਕੀ ਕਹਿ ਰਹੇ ਨੇ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਪੁਲਿਸ ਸਟੇਸ਼ਨ ਡੀ ਡਿਵੀਜ਼ਨ ਨੇ ਐਫ ਆਈ ਆਰ ਨੰਬਰ 82 ਜਿਹੜੀ 22 11 2024 ਅੰਡਰ ਸੈਕਸ਼ਨ 103 190 ਬੀ ਐਨ ਐਸ ਦਰਜ ਹੋਈ ਸੀ ਉਹਦੇ ਵਿੱਚ ਟੋਟਲ 3 ਦੋਸ਼ੀ ਗ੍ਰਿਫਤਾਰ ਕਰ ਲਏ ਜਿਹੜਾ ਕਿ ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਹੋਇਆ ਹੋਇਆ ਸੀ ਉਹਨਾਂ ਦਾ ਨਾਮ ਹੈ ਦਰਪਨ ਸਿੰਘ ਟੰਗੋਟਰਾ ਇਹ ਪਹਿਲਾਂ ਦਾ ਹੀ ਗ੍ਰਿਫਤਾਰ ਸੀ 22 11 ਦਾ ਆਸ਼ੀਸ਼ ਕੁਮਾਰ ਇਨੂ ਵੀ ਕਲ ਗ੍ਰਿਫਤਾਰ ਕੀਤਾ ਤੇ ਸਨੀ ਕੁਮਾਰ ਨੂੰ ਵੀ ਕੱਲ ਹੀ ਗ੍ਰਿਫਤਾਰ ਕੀਤਾ ਜੀ ਤੇ ਇਹ ਝਗੜਾ ਹੋਇਆ ਸੀ ਕੋਟ ਖਾਲਸਾ ਦੇ ਏਰੀਆ ਚ ਕੋਟ ਖਾਲਸਾ ਦੇ ਏਰੀਆ ਚ ਝਗੜਾ ਹੋਇਆ ਸੀਗਾ ਜੀ 21 11 24 ਨੂੰ ਦੀ ਰਾਤ ਨੂੰ ਤੇ ਉਹਦੇ ਚ ਜਿਹੜਾ ਹੈਗਾ ਗੌਰਵ ਕੁਮਾਰ ਹੈਗਾ ਇਹ ਇਧਰ 5 6 50 ਤੇ ਲੋਕਾਂ ਨਾਲ ਝਗੜਾ ਹੋਇਆ ਸੀ ਤੇ ਉਸ ਤੋਂ ਬਾਅਦ 10:30 ਵਜੇ ਉਸ ਤੋਂ ਬਾਅਦ ਹੈ 11:30 ਪਾਉਣੇ 12 ਵਜੇ ਆਪਣੇ ਦੋਸਤ ਸਾਗਰ ਨਾਲ ਦੋਦ ਲੈਂ ਗਿਆ ਸੀ ਤੇ ਉੱਥੇ ਉਹੀ ਅਣਪਛਾਤੇ ਜਿਹੜੇ ਹੈਗੇ ਮੁੰਡੇ ਉਹਨਾਂ ਨੇ ਉਹਦੇ ਤੇ ਅਟੈਕ ਕੀਤਾ ਤੇ ਉਹਨੂੰ ਕਿਰਚ ਵਗਰਾ ਮਾਰੀ ਤੇ ਇਵੈਂਚੁਅਲੀ ਜਦੋਂ ਹਸਪੀਟਲ ਦੇ ਰਸਤੇ ਸੀਗਾ ਉਹਦੀ ਡੈਥ ਹੋ ਗਈ ਤੇ ਜਿਹੜੇ ਦੋ ਅਸੀਂ ਹੁਣ ਕੱਲ ਰਏ ਸੀ ਤੇ ਉਹ ਹੈਗੇ ਆਸ਼ੀਸ਼ ਕੁਮਾਰ ਤੇ ਸਨੀ ਕੁਮਾਰ ਤੇ ਇਹਨਾਂ ਤੋਂ ਜਿਹੜਾ ਆਸ਼ੀਸ਼ ਕੁਮਾਰ ਹੈ ਇਹ ਤੋਂ ਇੱਕ ਉਕੇ ਬ੍ਰਾਹਮ ਦੋਈ ਹੈ ਤੇ ਇਹ ਜਿਹੜੇ ਤਿੰਨੋਂ ਹੈਗੇ ਮੁੰਡੇ ਅ ਦਰਪਨ ਆਸ਼ੀਸ਼ ਤੇ ਸਨੀ ਇਹ ਰਿਟੇਜ ਸਟਰੀਟ ਤੇ ਫੋਟੋਗ੍ਰਾਫੀ ਦਾ ਕੰਮ ਕਰਦੇ ਆ ਜੀ ਤੇ ਜਿਹੜਾ ਆਸ਼ੀਸ਼ ਹੈ ਉਹਦੇ ਤੇ ਇੱਕ ਐਫ ਆਈ ਆ ਨੰਬਰ 50 ਹੈਗੀ ਹੈ ਪੁਲਿਸ ਸਟੇਸ਼ਨ ਈ ਡਿਵੀਜ਼ਨੀ 145 2023 ਦੀ 295 323 ਆਈ ਪੀ ਸੀ ਸਰ ਇਹ ਬਜਾ ਰਜਿਸਟ ਕੀ ਸੀ ਉਹ ਅਸੀਂ ਹੋਰ ਵੀ ਬੰਦੇ ਨੋਮੀਨੇਟ ਕੀਤੇ ਆ ਅਨ ਆਈਡੈਂਟੀਫਾਈਡ ਹਲੇ ਬਜਾਰ ਅੰਜੇਸ਼ ਸਨੂਪ ਪੂਰੀ ਕਲੀਅਰ ਨਹੀਂ ਹੋਈ ਹੈ ਤੇ ਜਿਵੇਂ ਫੜੇ ਜਾਣਗੇ ਤੇ ਅਸੀਂ ਦੱਸਾਂਗੇ ਇਹ ਬੇਸਿਕਲੀ ਜਿਹੜਾ ਹੈਗਾ ਗੌਰਵ ਹੈ ਇਹਦਾ ਹੋਰ ਕਿਸੇ ਨਾਲ ਝਗੜਾ ਸੀ ਤੇ ਇਹ ਉਹਦੇ ਨਾਲ ਐਸੋਸੀਏਟਿਡ ਸੀਗੇ ਚਾਰ ਪੰਜ ਮਿੰਟ ਸਰੋਦਾ ਕੀ ਨਾ ਮੈਂ ਝਗੜਾ ਉਹ ਹਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਪਰ ਉਹ ਕਹਿੰਦੇ ਕਿ ਸਾਡਾ ਕੋਈ ਫਰੈਂਡ ਹੈਗਾ ਉਹਨਾਂ ਨਾਲ ਸਾਡਾ ਝਗੜਾ ਸੀ ਸਾਡੇ ਹਲੇ ਅਸੀਂ ਤਿੰਨ ਰੈਸਟ ਕੀਤੇ ਆ ਜੀ ਤੇ ਉਨਾ ਚੋ 1 ਤੋਂ 22 ਤਰੀਕ ਨੂੰ ਅਰੈਸਟ ਹੋ ਗਿਆ ਸੀ ਉਸੇ ਰਾਤ ਨੂੰ ਉਹ ਅੱਤੇ ਦੋ ਅਸੀਂ ਕੱਲ ਕੀਤੇ ਇੱਕ ਐਫਆਈਆ ਨੰਬਰ 132 1311 2023 ਦੀ ਅੰਡਰ ਸੈਕਸ਼ਨ 302 307 ਤੇ ਦਾ ਕਰਾਸ ਕੇਸ ਨੰਬਰ 38 ਡੇਟਡ 81 2024 ਉਹਦੇ ਚ ਪਹਿਲਾਂ ਵੀ ਅਸੀਂ 24 ਅਕਿਊਜ਼ ਅਰੈਸਟ ਕਰ ਚੁੱਕੇ ਆ ਇੱਕ ਅਸੀਂ ਹੁਣ ਕੱਲੀ ਇੱਕ ਅਕਿਊਜ਼ ਅਰੈਸਟ ਕੀਤਾ ਉਹ ਨਵਦੀਪ ਸਿੰਘ ਲਾਇ ਸ਼ੇਰਾ ਇਹਦੀ ਉਮਰ 32 ਸਾਲ ਦੇ ਕਰੀਬ ਹੈਗੀ ਜੀ ਤੇ ਇਹਦੇ ਤੇ ਪੰਜ ਮੁਕਦਮੇ ਆਲਰੇਡੀ ਚੱਲ ਰਹੇ ਐ ਉਹਨਾਂ ਪੰਜ ਮੁਕਦਮਿਆਂ ਚੋਂ ਇਹ ਦੋ ਮੁਕਦਮੇ ਇੱਕ ਐਫ ਆਈ ਆਰ ਨੰਬਰ 68 ਹੈ ਉਹ ਤੇ ਐਫ ਆਈ ਆਰ ਨੰਬਰ 193 ਐ ਈ ਡਿਵੀਜ਼ਨ ਦੀ ਹੈਗੀ 68 ਤੇ ਉਦੇ ਚ ਪੀਓ ਹੈ ਤੇ ਏ ਡਿਵੀਜ਼ਨ ਵਾਲੀ ਦੇ ਵਿੱਚ ਹੀ ਪੀਓ ਹੈਗਾ ਜੀ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਮੁਕਦਮੇ ਵਿੱਚ 6 ਪਿਸਤਲ ਤੇ ਇੱਕ ਰਾਈਫਲ ਤੇ 24 ਅਕਿਊਜ਼ਡ ਪਹਿਲਾਂ ਹੀ ਅਸੀਂ 24 ਕੁਛ ਦੀ ਅਰੈਸਟ ਹੋ ਚੁੱਕੀ ਹੈ ਤੇ ਬਾਕੀ ਰਿਕਵਰੀ ਹੋ ਚੁੱਕੀ ਹੈ ਤੁਸੀਂ ਦੇਖ ਬੈਠੋ ਸਰ ਜੀ ਜਿਹੜਾ ਨਹੀਂ ਲੋੜੂ ਧਾਰਾ ਤੋਂ ਕਿਸ ਰਾਹ ਦੇ ਕੇ ਕੀ ਕੀਤਾ ਪਰ ਕਿਹੜਾ ਕੀ ਨੁਕਸਾਨ ਨਹੀਂ ਪਿੱਕਿਆ ਸੀ ਜਾਂ ਕਿਹੜੀ ਮਾਰਨਾ ਆਪਣਾ ਮਰਡਰ ਨਹੀਂ ਸਗੀ ਜੀ 302 300 ਸਬਦੀ ਜੀ ਕਟੜਾ ਦੋ ਦਿਵਾਲੀ ਵੀ ਆ ਹਾਂ ਜੀ ਹਾਂ ਜੀ ਦੇਖੋ